ਗੱਡੀ ਜਾ ਰਹੀ ਹੈ। ਇਹ ਮੈਂ ਪਹਿਲਾਂ ਉਹ ਸਾਡੇ ਬਾਈ ਜੀ, ਨਾਂ ਕੀ ਹੈ ਆਪਣਾ? ਨਛੱਤਰ ਸਿੰਘ ਜੀ ਨੇ। ਇਹ ਸਾਡੇ ਸਾਰਥੀ ਨੇ। ਅੱਗੇ ਆਓ। ਇਹ ਮੈਡਮ ਕਿਰਨ ਤੇ ਇਹ ਬਾਈ ਆਪਣਾ ਅਜ਼ਲ ਗਾਉਂਦਾ ਬਹੁਤ ਵਧੀਆ, ਸੁਣਾਵਾਂਗਾ ਗਾਣਾ, ਸੁਣਾਵਾਂ ਗਾਣਾ। ਇਹ ਆ ਗਏ ਜੀ ਗੁਰਨਾਮ ਸਿੰਘ ਜੀ, ਕਮਲ ਸ਼ਰਮਾ, ਨਾ ਗਾ ਉਜਾਗਰ ਸਿੰਘ ਜੀ, ਮੈਂ ਇਹ ਭੁੱਲ ਗਿਆ ਨਾ, ਉਜਾਗਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਰਨ ਜੀ ਗੁਰਨਾਮ ਕੌਰ ਦਾ ਕਰੈਕਟਰ ਕਰ ਰਹੇ ਨੇ, ਇਹ ਪਿੰਡ ਦੇ ਬੱਚੇ ਦਾ। ਇਹ ਕਮਲ ਜੀ ਕਰ ਰਹੇ ਨੇ ਉਜਾਗਰ ਸਿੰਘ ਦਾ। ਇਹ ਸਾਡੇ ਪ੍ਰਸ਼ਾਂਤ ਜੀ ਮਹਾਰਾਜ, ਇਹ ਫਿਲਮਾਂ 'ਚ ਕਾਫੀ ਕੰਮ ਕੀਤਾ ਹੈ, ਟੈਲੀਵਿਜ਼ਨ ਹੋਰ ਸਾਰਾ, ਤੇ ਨਾਟਕ ਪਹਿਲਾਂ ਪਹਿਲੀ ਵਾਰ ਕਰ ਰਹੇ ਨੇ। ਤੇ ਕਰਦੇ ਰਹੇ ਹੋ?
ਨਹੀਂ ਸਰ, ਪਹਿਲਾਂ ਵੀ ਕਰਦਾ ਰਿਹਾ ਥੀਏਟਰ। ਤੁਹਾਡੇ ਨਾਲ ਪਹਿਲੀ ਵਾਰ ਕਰ ਰਹੇ।
ਹਾਂ, ਅੱਛਾ ਅੱਛਾ ਅੱਛਾ, ਉਹ ਦੇਖੀ। ਅੱਛਾ ਜੀ, ਦਵਿੰਦਰ ਜੀ, ਇਹ ਸ਼ਾਇਰ ਔਰ ਕਵਿਤਰੀ ਬੜੇ ਅੱਛੇ ਨੇ, ਨਾਟਕ 'ਚ ਕਰ ਰਹੇ ਸੀਤੋ ਦਾ ਰੋਲ। ਇਹ ਜੀ ਸੁਧਾ ਮਹਿਤਾ ਗੌਤਮੀ, ਇਹ ਪ੍ਰਿੰਸੀਪਲ ਨੇ ਚੰਡੀਗੜ੍ਹ ਸਕੂਲ ਦੇ। ਤੇ ਉਹ ਉਹ ਕੀ ਕਰਦਾ, ਉਹ ਕੀ ਕਰਦਾ ਓਏ? ਦਾਰੂ ਪੀ ਰਿਹਾ, ਕੀ ਕਰਦਾ? ਪਾਣੀ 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 ਪੀ ਰਿਹਾ। ਅੱਖਾਂ ਇਹਦੀਆਂ ਨਾ, ਇਹ ਸਾਰੇ ਜੈਲਾ ਜੀ ਨੇ, ਹਰਮਨ, ਇਹ ਨਾ ਇਹਦੀ ਅੱਖ ਆਇਆ ਘੂਰਦਾ ਬਹੁਤ ਹੈ। ਇਹ ਜਿੰਦਰ, ਇਹ ਆਪਣੇ ਉਹ ਹੋ ਯਾਰ ਕੋਈ ਇਹ ਉਹ ਬ੍ਰੇਕਾਂ ਕੱਢ ਬਾਈ ਓਏ। ਇਹ ਜਿੰਦਰ, ਇਹ ਜੋਸ਼ੀ ਦਾ ਕਰੈਕਟਰ ਕਰ ਰਹੇ ਨੇ। ਮਨੀ, ਮਨੀ ਬੜਾ ਅੱਛਾ, ਬੜਾ ਪਿਆਰਾ ਬੱਚਾ ਹੈ ਹੁਣ ਨਾ। ਇਹ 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 ਮੈਂ ਕਿਹਾ ਪੱਚੀ ਸਾਲ ਦਾ ਹੋਊਗਾ, ਤੀਹ ਦਾ ਹੋਊ ਸ਼ਾਇਦ, ਪਰ ਇਹ ਕਈ ਵਾਰ ਬੱਚਿਆਂ ਤੋਂ ਕਰਾਉਣਾ ਮੈਂ ਮਨੀ ਦੇ ਬੰਨ ਕੇ ਪਟਕਾ, ਚੱਲ ਬਈ ਆਹ ਦੇ, ਆਹ ਬੱਲੇ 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 ਬੱਲੇ, ਮਹਾਰਾਜ ਮਹਾਰਾਜ ਮਹਾਰਾਜ, ਕਿਵੇਂ ਐਨਕ ਲਾਈ ਹੈ। ਹੈਂ ਭਾਈ ਸਾਹਿਬ, ਫਿਲਮ ਨਹੀਂ ਕਰਨ ਚੱਲੇ, ਨਾਟਕ ਕਰਨ ਚੱਲਿਆ, ਐਨਕ ਲਾਓ।
ਸਰ, ਅਸੀਂ ਨਾਟਕੀ ਫਿਲਮਾਂ ਵਾਂਗੂ ਕਰਦੇ ਹਾਂ।
ਇਹ ਜੀ ਵਿੱਕੀ ਮਾਰਤਿਆ, ਹੁਣ ਕੋਈ ਮਾਰਤਿਆ ਕਿਆ ਹੋਇਆ? ਇਹ ਮਾਰਤਿਆ, ਇਹ ਇੱਕ ਇੱਕ ਨਾ ਨਾਟਕ ਜਿਹਾ ਰੋਲ ਕੀਤਾ ਛੋਟਾ ਜਿਹਾ, ਇੱਕ ਡਾਇਲੌਗ ਮਾਰਤਿਆ ਓਏ, ਬਸ ਮਾਰਦਾ ਮਾਰਦੇ ਮਾਰਦੇ ਹੀ ਬਣ ਗਿਆ। ਤੇ ਹੁਣ ਮੇਰੀ ਵੀ ਚਲੋ ਫੋਟੋ ਮੈਨੂੰ ਬਣਾ ਦੇ ਮਾੜਾ ਜਿਹਾ।
ਮੈਂ ਬਣਾਉਣਾ ਸਰ।
ਇਹ ਜੀ ਮੈਂ ਮੈਂ ਸੰਜੀਵਨ ਜੀ।
ਹਾਂਜੀ।
ਮੈਂ ਇਸ ਨਾਟਕ ਦਾ ਡਾਇਰੈਕਟਰ, ਰਾਈਟਰ ਵੀ ਹਾਂ, ਐਕਟਰ ਨਹੀਂ ਹੈਗਾ ਪਰ ਮੈਂ ਐਕਟਰ। ਪਤਾ ਕਿਆ ਹੁਣ ਗੱਲ ਕੀ ਹੈ?
ਹਾਂਜੀ।
ਸਾਡਾ ਸਾਧ ਜੀ ਮਹਾਰਾਜ ਪਿੱਛੇ ਰਹਿ ਗਏ ਕਿਤੇ, ਤੇ ਉਹ ਕਹਿੰਦਾ ਮੈਂ ਰੱਖੜੀ ਬਣਾਉਣੀ ਹੈ। ਫਿਰ ਮੈਂ ਜੀ ਦਾ ਕਰਦਾ ਵੀ ਕੱਢ ਦਈਏ, ਸਾਧ ਮੈਂ ਕਰ ਲਾਂ।
ਪਰ ਨਹੀਂ ਯਾਰ, ਉਹ ਪਰ ਸਿੰਗਰ ਬੜਾ ਵਧੀਆ।
ਹਾਂ।
ਜੇ ਉਹ ਨਾਟਕ ਨਾ ਵੀ ਕਰੂਗਾ ਨਾ, ਉਹ ਐਜ ਸਿੰਗਰ ਛਾ ਜਾਣਾ ਉਹਨੇ।
ਹੂੰ।
ਤੇ ਸਿੰਗਰ ਕਮਾਲ ਦਾ ਸਿੰਗਰ ਵੀ ਕਹਿੰਦਾ, ਪਤਾ ਕੀ ਹੈ, ਉਹ ਗਾਉਂਦਾ ਦੀ ਗਾਣੇ, ਉਹਦੇ ਲੈਵਲ ਪਤਾ ਨਹੀਂ ਕੀ ਹਾਈ ਸੁਰ ਸਰ ਜੇ ਕਿਹੜੇ ਹੁੰਦੇ ਨੇ। ਫਿਰ ਉਹਨੂੰ ਸੁਰ ਵੀ ਮੈਂ ਸਿਖਾਤੇ।
ਹੂੰ।
ਮੈਂ ਕਿਹਾ ਹਰਜੀ ਮਹਾਰਾਜ ਤੁਹਾਨੂੰ ਐਕਟਰ ਦਾ ਬਣਾ ਨਹੀਂ ਸਕਿਆ, ਸਿੰਗਰ ਬਣਾ ਦੂੰਗਾ।
ਹਾਂ ਹਾਂ।
ਤੇ ਹੁਣ ਤੁਸੀਂ ਜੇ ਇਹ ਸਭ ਦੇਖਣਾ ਹੈ, ਸ਼ਾਮ ਨੂੰ ਆ ਜਾਓ,
ਪਟਿਆਲੇ।
ਕਾਲੀਦਾਸ ਆਡੀਟੋਰੀਅਮ ਹੈ, ਨੋਰਜ਼ਨ ਕਲਚਰ ਸੈਂਟਰ, ਤੇ ਨਾਟਕ ਸੁੰਨਾ ਵਿਹੜਾ। ਨਾਟਕ ਸੁੰਨਾ ਵਿਹੜਾ ਕੀ ਹੈ, ਕੀ ਹੈ ਨਹੀਂ, ਇਹਦਾ ਆ ਕੇ ਦੇਖਿਓ। ਤੇ ਫਿਰ ਆਪਾਂ ਚਲੀਏ।
ਹਾਂਜੀ, ਮਿਲਦੇ ਆ, ਮਿਲਦੇ ਆ ਜਾ ਕੇ।
ਇਹ ਨਾ ਹੈ ਕਿੰਦਰ ਆ ਆ ਮਾੜਾ ਖਿੱਚਦੀ ਹੈ ਭਾਈ, ਗੱਡੀ ਆ ਰਹੀ ਐ ਨਾ ਕਿਤੇ ਡਰਾਈਵਰ ਨਾ ਬ੍ਰੇਕਾਂ ਬਹੁਤ ਮਾਰਦਾ ਯਾਰ।
ਹਾਂਜੀ।
ਨਛੱਤਰ ਸਿਆਂ, ਬ੍ਰੇਕਾਂ ਹੌਲੀ ਮਾਰ।
ਆਪਾਂ ਟੈਲੋ ਦਵਿੰਦਰ ਜੀ।
ਇਹ ਪਹੁੰਚ ਗਏ ਅਸੀਂ ਰਾਜਪੁਰੇ, ਪਹੁੰਚਣ ਵਾਲੇ ਆ।
ਨਹੀਂ ਨਹੀਂ, ਰੁਕ ਜਾ ਰੁਕ ਜਾ, ਮੈਂ ਤਾਂ ਆ ਜਾਊਂਗੀ, ਪਰ ਹਾਂ ਪਰ ਵੇ ਸੁੱਖੇ ਦੇ ਸੁੱਖੇ ਦੇ ਪਿਓ ਨੇ ਮੇਰੀ ਜਾਨ ਖਾ ਲੈਣੀ ਹੈ।
ਰਿਹਰਸਲ ਨਾ ਗੱਡੀ 'ਚ ਰਿਹਰਸਲ ਕਰ ਰਹੇ ਹਾਂ ਅਸੀਂ, ਇਹ ਵੀ ਦੱਸਦਾ। ਆਹ ਦੇਖੋ
ਇਹ ਕੁੜੇ ਬਹੁਤ ਤੂੰ ਨਾ ਦੱਸੀ ਕਿਸੇ ਨੂੰ।
ਹੈ ਨਜ਼ਾਰਾ।
ਹਾਂ ਜੀ ਹਾਂ, ਗੱਡੀ ਬਹੁਤ ਸੋਹਣੀ ਹੈ।
ਇਹ ਨਹੀਂ ਦੱਸਦੀ, ਇਹ ਤਾਂ ਬਹੁਤ ਸਿਆਣੀ ਹੈ। ਕੀ ਪਤਾ ਆਪਣਾ ਡੰਡਾ ਲੋਟ ਹੀ ਆ।
ਆ ਨਾਟਕ ਦੀ ਰੀਡਿੰਗ ਕੀਤੀ ਹੈ ਮੋਹਾਲੀ ਤੋਂ ਲੈ ਕੇ, ਹੁਣ ਰੀਡਿੰਗ ਹੋ ਚੁੱਕੀ ਪੂਰੀ। ਤੇ ਹੁਣ ਦੇਣਾ ਇਹਨਾਂ ਨੂੰ ਰਿਸ਼ਵਤ, ਗਲ ਖਰਾਬ ਕਰਨੇ ਆ ਸਭ ਦੇ। ਲਿਮਕਾ ਕੋਲਡ ਡਰਿੰਕ ਪਿਲਾ ਕੇ ਗਲ ਖਰਾਬ ਹੋਣਾ। ਫੈਂਟਾ ਇੱਕੋ ਜਲਜੀਰਾ ਲੈ ਲੈ ਕੇ ਨਹੀਂ ਆਏ, ਜਲਜੀਰਾ ਰੱਖਿਆ ਜੀ ਪੇਟੀ, ਉਹ ਘਰੇ ਛੱਡੇ ਆਏ।
ਹੈਗੀ ਹੈ ਜੀ, ਹੈਗੀ ਹੈ।
ਹੈਗੀ ਆ ਜਲਜੀਰਾ, ਜਿਹੜਾ ਫੇਰ ਪਿਲਾਵਾਂਗੇ। ਇਹ ਇੱਕ ਗਾਣਾ ਵੀ ਸੁ- ਸੁਣਨਾ ਆਪਾਂ। ਅਹ, ਅਜ਼ਰ ਬੜੇ ਬੜਾ ਗੀਤ ਸੁਣਾ, ਅਜ਼ਰ ਦਾ ਗੀਤ ਹੋਊਗਾ।
ਚਲੋ ਜੀ, ਚੀਅਰਸ।
ਚੀਅਰਸ। ਗੁਰਵਿੰਦਰ ਤੋਂ ਬਾਅਦ ਸੁਣਾਂਗੇ।
ਗੁਰਵਿੰਦਰ।
ਚੱਲ ਬੇਟੇ ਉੱਠ ਉੱਠ।
ਪੰਜਾਬੀ ਦੇ।
ਪੰਜਾਬੀ, ਪੰਜਾਬੀ, ਅਸੀਂ ਬੰਦ- ਅਸੀਂ ਪੰਜਾਬੀ ਲੋਕ ਹਾਂ, ਪੰਜਾਬੀ ਗੀਤ ਗਾਉਂਦੇ।
ਹਾਂ।
ਓ ਗੋਰਾ ਗੋਰਾ ਰੰਗ ਜੱਟਾ, ਅੱਖ ਮਸਤਾਨੀ। ਗੋਰਾ ਗੋਰਾ ਰੰਗ ਜੱਟਾ, ਅੱਖ ਮਸਤਾਨੀ, ਸਾਲ ਸੋਹਣਵਾ ਚੜ ਗਿਆ ਮੈਨੂੰ ਵੇ, ਹੁਣ ਪਰਖੂ ਗੱਭਰੂ।
ਉਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਨਾ, ਇਹ ਨਹੀਂ ਗਾਉਣਾ। ਬਸ ਬਸ, ਚੱਜ ਹੋਰ ਸੁਣਾ, ਚੱਜ ਦਾ। ਮਾਂ ਹੁੰਦੀ ਹੈ, ਮਾਂ ਦੁਨੀਆ ਵਾਲੀ ਮਾਂ ਹੁੰਦੀ ਹੈ
ਮਾਂ ਹੁੰਦੀ ਹੈ, ਮਾਂ ਸੁਣਾ।
ਹਾਂ ਹਾਂ, ਚੰਗਾ ਚੰਗਾ ਬਣਾ ਆਂਦਾ ਸਾਰਾ।
ਮਾਂ। ਕੋਈ ਕੋਈ
ਉਹੀ ਸੁਣਾ, ਤੇਰੀ ਖਾਤਰ ਹੀਰੇ।
ਤੇਰੀ ਖਾਤਰ ਹੀਰੇ ਸੁਣਾ ਦੇ ਯਾਰ, ਤੇਰੀ ਖਾਤਰ ਹੀਰੇ।
ਜਿਹੜਾ ਉਸ ਦਿਨ ਸੁਣਾਇਆ ਸੀ ਉਹ ਸੁਣਾ। ਨਹੀਂ ਨਹੀਂ, ਜਿਹੜਾ ਉਸ ਦਿਨ ਸੁਣਾਇਆ ਸੀ ਉਹ ਸੁਣਾ ਦੇ।
ਹਾਂ।
ਤੇਰੇ ਢਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਢਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੜਦੀ ਏ।
ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ ਮੈਂ ਸਦਕੇ, ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ। ਚੰਦਨ ਗਿੱਲੀ ਨੂੰ ਜੋ ਨਾਗਾ ਕੁੰਡਲੀ ਮਾਰੀ।
ਲਿੰਗ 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 ਆਇਆ।
ਚਲੋ।
ਬਸ।
ਤਾੜੀਆਂ।
ਕਹਿੰਦੇ ਘਰ ਪੜਦਾ।
ਪਹਿਲਾਂ ਨਾ ਨਾਟਕ ਤੋਂ ਪਹਿਲਾਂ ਗਾਇਕੀ ਦਾ ਦੌਰ, ਸਿੰਗਰ ਕਈ ਨੇ, ਮੈਂ ਵੀ ਸਿੰਗਰ ਹਾਂ ਵੈਸੇ ਬਾਥਰੂਮ ਪਰ ਪਰ ਹੁਣ ਦਵਿੰਦਰ ਇੱਕ ਛੋਟਾ ਜਿਹਾ ਗੀਤ ਸੁਣਾਉਣਗੇ।
ਤੁਹਾਨੂੰ ਤੇ ਵੀ ਨਹੀਂ ਕਹਿ ਸਕਦੇ ਕਭੀ ਬੁਲਾਈਏ।
ਜਦ ਦਵਿੰਦਰ ਲੱਭ ਰਹੀ ਹੈ। ਇੱਕ ਸਾਡਾ ਸਿੰਗਰ ਸਾਡੇ ਕੋਲ ਜਿੰਦਰ ਜੀ ਬੈਠੇ ਨੇ, ਗੁਰਵਿੰਦਰ ਜੀ ਬੈਠੇ ਨੇ। ਇਹ ਇਹ- ਇਹ ਪਰ ਗੀਤ ਮਾੜੇ ਗਾਉਂਦਾ, ਚ- ਚੰਗਾ ਸੁਣਾਏਗਾ ਤਾਂ ਸੁਣਾਂਗੇ। ਬੰਦਾ ਵਧੀਆ, ਸਿੰਗਰ ਮਾੜਾ ਹੈ ਆ। ਹਾਂਜੀ।
ਸੂਹੇ ਵਿਚੀਰੇ ਵਾਲਿਆ ਮੈਂ ਕਹਿੰਨੀ ਆ, ਸੂਹੇ ਵਿਚੀਰੇ ਵਾਲਿਆ ਮੈਂ ਕਹਿੰਨੀ ਆ,
ਘਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ ਆ, ਘਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ ਆ।
ਇਹ ਖਾਣ ਪੀਣ ਦਾ ਸਮਾਨ ਹੈ ਜੀ।
ਵਾਲਿਆ ਫੁੱਲ ਕਿਕਰਾਂ ਦੇ, ਸੂਹੇ ਵਿਚੀਰੇ
ਚੀਰੇ ਵਾਲਿਆ ਫੁੱਲ ਕਿਕਰਾਂ ਦੇ,
ਕਿਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ,
ਕਿਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ।
ਸੂਹੇ ਵਿਚੀਰੇ ਵਾਲਿਆ ਫੁੱਲ ਤੋਰੀ ਦਾ,
ਸੂਹੇ ਵੇ ਚੀਰੇ ਵਾਲਿਆ ਫੁੱਲ ਤੋੜੀ ਦਾ,
ਬਾਜ ਤੇਰੇ ਵੇ ਮਾਹੀਆ ਕੁਝ ਨਹੀਂ ਲੋੜੀ ਦਾ,
ਬਾਜ ਤੇਰੇ ਵੇ ਮਾਹੀਆ ਕੁਝ ਨਹੀਂ ਲੋੜੀ ਦਾ।
ਸੂਹੇ ਵਿਚੀਰੇ ਵਾਲਿਆ ਦੋ ਲਾਲੜੀਆਂ,
ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ,
ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ,
ਮੇਲਾ ਵੇਖਣ ਆਈਆਂ।
ਬਹੁਤ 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 ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੁਣ ਜੀ ਅ, ਹੁਣ ਆ ਜਿੰਦਰ ਜੀ ਮਹਾਰਾਜ ਸੁਣਾਓ ਆਪਣਾ ਫਨ ਦਾ ਮੁਜ਼ਾਹਰਾ ਕਰੋ, ਫਨ ਦਾ।
ਜਿੰਦਰ।
ਕੋਈ ਵੀ ਸੁਣਾਓ ਜੀ।
ਜਲਦੀ, ਪਰ ਚੰਗਾ ਸੁਣਾਉਣਾ ਹੈ।
ਚੰਗਾ।
ਆ ਜਾ ਹੁਣ।
ਆ ਗਿਆ ਜੀ, ਮੇਰੇ ਯਾਦ ਸੀ ਆ।
ਵਾਹ ਕਮਾਲ ਆ ਯਾਰ, ਕਹਿੰਦੇ ਜਦ ਸ਼ਿਕਾਰ ਆ ਗਿਆ ਕੁੱਤੇ ਨੂੰ ਮੂਤ ਆ ਜਾਂਦਾ। ਚੱਲ ਸੁਣਾ।
ਹੋ ਕਿੰਨੀ ਸੋਹਣੀ ਪੁੰਨਿਆਂ ਦੀ ਰਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ।
ਆ ਵਧੀਆ।
ਕਿੰਨੀ ਸੋਹਣੀ ਪੁੰਨਿਆਂ ਦੀ ਰਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ।
ਇਹ-
ਮਸਾ ਮਸਾ ਆਉਣੀ ਏ ਸੁਗਾਤ ਉਤਰੀ ਹੋ, ਮਸਾ ਮਸਾ ਆਉਣੀ ਏ ਸੁਗਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ। ਕਿੰਨੀ ਸੋਹਣੀ ਪੁੰਨਿਆਂ ਦੀ ਰਾਤ ਉਤਰੀ, ਵਿਹੜੇ ਵਿੱਚ ਸਹੇਲੀਓ, ਪਾਓ ਅੱਜ ਭੰਗੜੇ ਹੋ ਯਾਰ ਬੇਲੀਓ।
ਉਹ ਚੂੜਾ ਨੱਚ ਕੇ
ਪੱਟਦੇ ਹੋ ਧੂੜਾ ਨੱਚ ਕੇ ਸਹੇਲੀਓ, ਪਾਓ ਅੱਜ ਭੰਗੜੇ ਹੋ ਯਾਰ ਬੇਲੀਓ।
ਮਸਾ ਵਿੱਚ ਮਸਾ ਕਾਇਨਾਤ
ਉਤਰੀ ਹੋ, ਵਿੱਚ ਮਸਾਂ ਕਾਇਨਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ। ਆਖੋ ਕੰਮਕਾਰੀਆਂ ਨੂੰ ਅੱਜ ਸੋਹਣਨਾ, ਰੋਜ਼ ਰੋਜ਼ ਖੁਸ਼ੀ ਦੇ ਦਿਹਾੜੇ ਆਉਣ ਨਾ। ਆਖੋ ਕੰਮਕਾਰੀਆਂ ਨੂੰ ਅੱਜ ਸੋਹਣਨਾ, ਰੋਜ਼ ਰੋਜ਼ ਖੁਸ਼ੀ ਦੇ ਦਿਹਾੜੇ ਆਉਣ ਨਾ। ਡੋਲੀ ਵਿੱਚ ਕੋਈ ਕਰਾਮਾਤ ਉਤਰੀ ਹੋ, ਡੋਲੀ ਵਿੱਚ ਕੋਈ ਕਰਾਮਾਤ ਉਤਰੀ।
ਫੰਕਸ਼ਨ ਹੋ ਰਿਹਾ, ਫੰਕਸ਼ਨ।
ਚਾਵਾਂ ਦੀ ਬਰਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ।
ਇਹ ਨਾ ਇਹ ਨਾਟਕ ਦਾ ਹੀ ਗੀਤ ਗਾਤਾ। ਹੁਣ ਗੁਰਵਿੰਦਰ ਸੁਣਾ ਯਾਰ ਮਾੜਾ ਜਿਹਾ, ਚੱਜ ਦਾ ਚੱਜ ਦਾ ਸੁਣਾਈ।
ਰੋਮਾਂਟਿਕ ਜਿਹਾ ਸੁਣਾਉਂਦਾ।
ਰੋਮਾਂਟਿਕ ਆ, ਰੋਮਾਂਟਿਕ ਹੈ ਨਹੀਂ ਵੈਸੇ।
ਮੈਂ ਸੁਣਾ ਦਿੰਦਾ।
ਗਾ ਰੋਮਾਂਟਿਕ।
ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ, ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ।
ਵਾਹ।
ਇਹ ਪਰਬਤ ਭੋਰ ਦਿੰਦਾ ਹੈ, ਇਹ ਪਰਬਤ ਭੋਰ ਦਿੰਦਾ ਹੈ, ਤੇਰੀ ਜਾਹੀ ਨਹੀਂ ਕਰਦਾ। ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ।
ਬਸ।
ਬਸ।
ਤਾੜੀ ਤਾੜੀ ਮਾਰੋ ਜੀ। ਉਹ ਬੱਲੇ ਬੱਲੇ, ਪਹੁੰਚ ਗਏ ਲੱਗਦਾ। ਤਾੜੀਆਂ ਹੁਣ, ਗਾਲੀਆਂ ਫੇਰ ਜਾ ਕੇ।
ਜੇ ਗਲਤੀ
ਗਲਤ ਕੀਤਾ? ਨਹੀਂ, ਕਿਉਂ ਗਲਤ ਕੀਤਾ ਬਈ?
ਕਹਿੰਦਾ ਜੇ ਗਲਤੀ
ਜੇ ਹਾਂ ਜੇ ਹਾਂ ਅੱਛਾ, ਜੇ ਜੇ ਗਲਤ ਕੀਤਾ ਗਾਲੀਆਂ, ਨਹੀਂ ਨਹੀਂ ਫਿਰ ਤਾਲੀਆਂ ਨਾ।
ਸਰ, ਮੈਡਮ ਕਹਿ ਰਹੇ ਮੈਂ ਆਪਣੇ ਮਦਰ ਵਾਸਤੇ ਇੱਕ ਪੋਇਮ ਲਿਖੀ ਹੈ।
ਸਰ ਜੀ।
ਮੰਮੀ ਵਾਸਤੇ ਲਿਖੀ ਹੋਈ ਹੈ ਮੈਂ।
ਉਹਨੂੰ ਬਰੀਫ ਕਰਿਓ ਬਸ ਥੋੜੀ ਜਿਹੀ, ਕਿਉਂਕਿ ਹੁਣ ਆਪਾਂ ਸ਼ਹਿਰ ਆ ਗਿਆ ਆਪਣਾ।
ਤਿੰਨ ਸਕਿੰਟ ਦੀ
ਤਾਂ ਹੀ ਤਾਂ ਮੈਂ ਜਾ ਕੇ ਸੁਣਾ ਦਾਂਗੀ, ਨਹੀਂ ਤਾਂ ਜਾ ਕੇ ਸੁਣਾ।
ਹਾਂਜੀ ਹਾਂਜੀ।
ਇੱਧਰ ਤਾਂ ਜਾ ਕੇ।
ਹਾਂ, ਜਾ ਕੇ ਸੁਣਾਓ ਜਾ ਕੇ ਕਵਿਤਾ। ਹੁਣ ਆਉਂਦੇ ਹੋਏ ਕੁਛ ਸੁਣਨਾ ਹੈ।
ਹਾਂ।
ਬਾਕੀ ਹੁਣ ਜੀ ਅਸੀਂ ਪਹੁੰਚ ਗਏ ਮੈਨੂੰ ਲੱਗਦਾ ਤੇ।
ਮਾਲ ਰੋਡ ਨੂੰ।